ਇੱਥੇ ਇੱਕ ਅਜਿਹਾ ਮਾਮਲਾ ਸਾਹਮਣੇ ਆ ਰਿਹਾ ਹੈ ਜਿਸ ਦੇ ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਵਿਆਹ ਦਾ ਝਾਂਸਾ ਦੇ ਕੇ ਸਰੀਰਕ ਸ਼ੋਸ਼ਣ ਕਰਨ ਦੇ ਦੋਸ਼ 'ਚ ਦਰਜ ਐਫ ਆਈ ਆਰ ਨੂੰ ਖਾਰਜ ਕਰ ਦਿੱਤਾ, ਜਿਸ ਦੇ ਵਿੱਚ ਅਦਾਲਤ ਨੇ ਕਿਹਾ ਹੈ ਕਿ ਇਹ ਕਲਪਨਾ ਤੋਂ ਵੀ ਦੂਰ ਹੈ ਔਰ ਕਾਨੂੰਨੀ ਰੂਪ ਦੇ ਵਿੱਚ ਇੱਕ ਵਿਆਹੁਤਾ ਔਰਤ ਜਿਸ ਦੇ ਨਾਲ ਕੋਈ ਵੀ ਜ਼ਬਰਦਸਤੀ ਨਹੀਂ ਕੀਤੀ ਜਾ ਸਕਦੀ। ਜਸਟਿਸ ਸ਼ਾਲਿਨੀ ਸਿੰਘ ਨਾਗਪਾਲ ਨੇ ਕਿਹਾ ਹੈ ਕਿ ਜਦੋਂ ਇੱਕ ਪੂਰੀ ਤਰ੍ਹਾਂ ਪਰਿਪੱਕ ਵਿਆਹੁਤਾ ਔਰਤ ਵਿਆਹ ਦੇ ਵਾਅਦੇ ਤੇ ਵਿਆਹ ਦੇ ਵਾਅਦੇ ਤੇ ਅਜਿਹੀ ਪ੍ਰਵਾਨਗੀ ਦਿੰਦੀ ਹੈ ਤੇ ਅਜਿਹਾ ਕਰਨਾ ਜਾਰੀ ਰੱਖਦੀ ਹੈ, ਤੇ ਇਹ ਵਿਆਹ ਸੰਸਥਾ ਦੀ ਲਾਪਰਵਾਹੀ ਨਾਲ ਕੀਤੀ ਗਈ ਉਲੰਘਣਾ ਮਾਤਰ ਹੈ, ਨਾ ਕਿ ਤੱਥ ਦੀ ਗਲਤ ਧਾਰਨਾ ਰਾਹੀਂ ਪ੍ਰੇਰਿਤ ਕਰਨ ਦਾ ਕੰਮ। ਅਜਿਹੇ ਮਾਮਲੇ ਦੇ ਵਿੱਚ ਪਟੀਸ਼ਨਕਰਤਾ ਤੇ ਅਪਰਾਧਿਕ ਜ਼ਿੰਮੇਵਾਰੀ ਤੈਅ ਕਰਨ ਲਈ ਆਈ ਪੀ ਸੀ ਦੀ ਧਾਰਾ ਨੱਬੇ ਲਾਗੂ ਨਹੀਂ ਕੀਤੀ ਜਾ ਸਕਦੀ। ਸਪਸ਼ਟ ਰੂਪ ਦੇ ਵਿੱਚ ਜਦੋਂ ਅਸੀਂ ਔਰਤ ਦੀ ਗੱਲ ਕਰਦੇ ਹਾਂ ਤੇ ਔਰਤ ਪਟੀਸ਼ਨਕਰਤਾ ਨਾਲ ਇੱਕ ਸਾਲ ਤੋਂ ਵੱਧ ਤੱਕ ਸਹਿਮਤੀ ਦੇ ਨਾਲ ਰਹਿ ਰਹੀ ਸੀ ਔਰ ਜਦੋਂ ਉਹ ਔਰਤ ਖੁਦ ਆਪ ਵਿਆਹੀ ਹੋਈ ਹੈ। ਜੱਜ ਨੇ ਕਿਹਾ ਹੈ ਕਿ ਇਹ ਬਿਲਕੁਲ ਵੀ ਸਵੀਕਾਰ ਨਹੀਂ ਕੀਤਾ ਜਾ ਸਕਦਾ ਕਿ ਔਰਤ ਨੇ ਪਟੀਸ਼ਨਕਰਤਾ ਵੱਲੋਂ ਕੀਤੇ ਗਏ ਵਾਅਦੇ ਦੇ ਪ੍ਰਭਾਵ ਦੇ ਵਿੱਚ ਤੱਥਾਂ ਦੀ ਗਲਤ ਧਾਰਨਾ ਤਹਿਤ ਪਟੀਸ਼ਨਕਰਤਾ ਦੇ ਨਾਲ ਅਜਿਹਾ ਕੰਮ ਕੀਤਾ ਹੋਵੇ। ਅਦਾਲਤ ਨੇ ਕਿਹਾ ਹੈ ਕਿ ਜੇ ਐਫ ਆਈ ਆਰ ਤੇ ਇਸ ਤੋਂ ਬਾਅਦ ਸੀ ਆਰ ਪੀ ਸੀ ਦੀ ਧਾਰਾ ਇੱਕ ਸੌ ਚੌਂਹਠ ਤਹਿਤ ਦਿੱਤੇ ਗਏ ਬਿਆਨ 'ਚ ਪਟੀਸ਼ਨਕਰਤਾ ਖਿਲਾਫ ਲਾਏ ਗਏ ਦੋਸ਼ਾਂ ਨੂੰ ਵੀ ਸਹੀ ਮੰਨ ਲਿਆ ਜਾਵੇ ਤਾਂ ਵੀ ਇਹ ਕਲਪਨਾ ਤੋਂ ਬਹੁਤ ਹੀ ਜ਼ਿਆਦਾ ਪਰੇ ਹੈ। ਇਸ ਦੇ ਨਾਲ ਨਾਲ ਅਜਿਹਾ ਪ੍ਰਤੀਤ ਹੁੰਦਾ ਹੈ ਕਿ ਇਸ ਔਰਤ ਨੂੰ ਭਾਵਨਾਤਮਕ ਝਟਕਾ ਜ਼ਰੂਰ ਤੇ ਜ਼ਰੂਰ ਲੱਗਿਆ ਹੋਵੇ ਜਦੋਂ ਉਸ ਦੀ ਸਕੀ ਭੈਣ ਨੇ ਪਟੀਸ਼ਨਕਰਤਾ ਦੇ ਨਾਲ ਮੰਗਣੀ ਕਰ ਲਈ ਤੇ ਬਦਲੇ ਦੇ ਵਿੱਚ ਮਾਮਲਾ ਦਰਜ ਕਰਵਾਇਆ ਗਿਆ। ਉਸ ਔਰਤ ਨੂੰ ਭਾਵਨਾਤਮਕ ਝਟਕਾ ਲੱਗਿਆ ਹੋ ਸਕਦਾ ਹੈ ਜਦੋਂ ਉਸ ਦੀ ਸਕੀ ਭੈਣ ਨੇ ਪਟੀਸ਼ਨਕਰਤਾ ਦੇ ਨਾਲ ਮੰਗਣੀ ਕਰ ਲਈ ਤੇ ਬਦਲੇ ਦੇ ਵਿੱਚ ਹੀ ਇਹ ਮਾਮਲਾ ਦਰਜ ਕਰਵਾਇਆ ਗਿਆ। ਅਦਾਲਤ ਆਈ ਪੀ ਸੀ ਦੀ ਧਾਰਾ ਤਿੰਨ ਸੌ ਛਿਹੱਤਰ ਦੋ ਐਨ, ਚਾਰ ਸੌ ਛੇ, ਪੰਜ ਸੌ ਛੇ, ਪੰਜ ਸੌ ਨੌ, ਧਾਰਾ ਚੌਂਤੀ ਤੇ ਆਈ ਪੀ ਸੀ ਦੀ ਧਾਰਾ ਚਾਰ ਸੌ ਛੇ, ਪੰਜ ਸੌ ਨੌ ਤਹਿਤ ਦਰਜ ਐਫ ਆਈ ਆਰ ਰੱਦ ਕਰਨ ਦੀ ਪਟੀਸ਼ਨ ਤੇ ਸੁਣਵਾਈ ਕਰ ਰਹੀ ਹੈ। ਔਰਤ ਵਿਆਹੁਤਾ ਹੈ। ਇੱਥੇ ਦੱਸਣਯੋਗ ਹੈ ਕਿ ਔਰਤ ਪਹਿਲਾਂ ਹੀ ਵਿਆਹੁਤਾ ਹੈ, ਪੇਸ਼ੇ ਦੇ ਵਜੋਂ ਵਕੀਲ ਹੈ ਤੇ ਆਪਣੇ ਪਤੀ ਨਾਲ ਉਸ ਦਾ ਕੋਈ ਵਿਵਾਦ ਚੱਲ ਰਿਹਾ। ਉਸਨੇ ਦੋਸ਼ ਲਗਾਇਆ ਹੈ ਕਿ ਮੁਲਜ਼ਮ, ਜੋ ਕਿ ਖੁਦ ਇੱਕ ਵਕੀਲ ਹੈ, ਉਸਨੇ ਉਸ ਨੂੰ ਵਿਆਹ ਦਾ ਝਾਂਸਾ ਦਿੱਤਾ ਸੀ। ਹਾਲਾਂਕਿ ਬਾਅਦ ਦੇ ਵਿੱਚ ਮੁਲਜ਼ਮ ਦੇ ਨਾਲ ਸੰਬੰਧ ਬਣਾਉਣ ਲਈ ਉਕਸਾਉਣ ਤੋਂ ਬਾਅਦ ਉਸਦੇ ਪਿਤਾ, ਮਾਤਾ ਤੇ ਭਰਾ ਨੇ ਉਸਦੀ ਛੋਟੀ ਭੈਣ ਦੀ ਮੰਗਣੀ ਉਸ ਦੇ ਨਾਲ ਕਰ ਦਿੱਤੀ ਹੈ। ਜਦੋਂ ਅਜਿਹੇ ਮਾਮਲੇ ਸਾਹਮਣੇ ਆਉਂਦੇ ਨੇ ਤੇ ਇੱਕ ਸਵਾਲ ਜ਼ਰੂਰ ਤੇ ਜ਼ਰੂਰ ਖੜਾ ਹੁੰਦਾ ਹੈ ਕਿ ਕਿਸ ਤਰੀਕੇ ਦੇ ਨਾਲ ਘਰੇਲੂ ਵਿਵਾਦ ਆਉਣ ਵਾਲੇ ਸਮੇਂ ਦੇ ਵਿੱਚ ਜ਼ਿੰਦਗੀਆਂ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਿਲਾਂ ਪੈਦਾ ਕਰ ਸਕਦੇ ਨੇ। ਲੇਕਿਨ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵੱਲੋਂ ਇਹ ਐਫ ਆਈ ਆਰ ਬਿਲਕੁਲ ਤੇ ਬਿਲਕੁਲ ਖਾਰਜ ਕਰ ਦਿੱਤੀ ਗਈ ਹੈ। ਅਦਾਲਤ ਨੇ ਇਸ ਚੀਜ਼ ਨੂੰ ਬਿਲਕੁਲ ਕਲਪਨਾ ਤੋਂ ਬਾਹਰ ਕਿਹਾ ਹੈ। ਜਦੋਂ ਅਸੀਂ ਜਸਟਿਸ ਸ਼ਾਲਿਨੀ ਸਿੰਘ ਨਾਗਪਾਲ ਦੀ ਗੱਲ ਕਰਦੇ ਹਾਂ ਤੇ ਉਹਨਾਂ ਨੇ ਵੀ ਖਾਸ ਤੌਰ ਤੇ ਕਿਹਾ ਹੈ ਕਿ ਜੇਕਰ ਕੋਈ ਔਰਤ ਸਹਿਮਤੀ ਦੇ ਨਾਲ ਅਜਿਹਾ ਕਰਨਾ ਜਾਰੀ ਰੱਖਦੀ ਹੈ, ਨਾ ਕੇਵਲ ਉਲੰਘਣਾ ਹੈ ਬਲਕਿ ਤੱਥ ਦੀ ਗਲਤ ਧਾਰਨਾ ਰਾਹੀਂ ਪ੍ਰੇਰਿਤ ਕਰਨ ਦਾ ਕੰਮ ਵੀ ਹੈ। ਸੋ ਅਜਿਹੇ ਮਾਮਲੇ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਖਾਸ ਤੌਰ ਤੇ ਅਪਰਾਧਿਕ ਜ਼ਿੰਮੇਵਾਰੀ ਤੈਅ ਕਰਨਾ ਬਹੁਤ ਹੀ ਜ਼ਿਆਦਾ ਜ਼ਰੂਰੀ ਬਣਦਾ ਹੈ। ਔਰ ਜਦੋਂ ਇਸ ਖਾਸ ਔਰਤ ਦੀ ਗੱਲ ਕੀਤੀ ਜਾਂਦੀ ਹੈ ਤੇ ਇਹ ਔਰਤ ਜੋ ਕਿ ਪਹਿਲਾਂ ਹੀ ਵਿਆਹੀ ਹੋਈ ਸੀ, ਘਰੇਲੂ ਵਿਵਾਦ ਹੋਣ ਕਾਰਨ ਇੱਕ ਹੋਰ ਵਕੀਲ ਦੇ ਵੱਲੋਂ ਹੀ ਇਸ ਨੂੰ ਵਿਆਹ ਦਾ ਝਾਂਸਾ ਦਿੱਤਾ ਗਿਆ ਹੈ, ਉਸ ਔਰਤ ਦਾ ਕਹਿਣਾ ਹੈ। ਔਰ ਆਉਣ ਵਾਲੇ ਸਮੇਂ ਦੀ ਹੁਣ ਗੱਲ ਕੀਤੀ ਜਾਵੇ ਕਿ ਕਿਸ ਤਰੀਕੇ ਦੇ ਨਾਲ ਜਦੋਂ ਉਸ ਪਟੀਸ਼ਨ ਕਰਤਾ ਦੀ ਮੰਗਣੀ ਇਸ ਔਰਤ ਦੇ ਭੈਣ ਦੇ ਨਾਲ ਹੀ ਕਰ ਦਿੱਤੀ ਗਈ ਹੈ, ਔਰ ਇਹ ਮੰਨਿਆ ਜਾ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਉਸ ਔਰਤ ਨੂੰ ਭਾਵਨਾਤਮਕ ਝਟਕਾ ਲੱਗਿਆ ਹੋ ਸਕਦਾ ਹੈ, ਕਿਉਂ ਜੋ ਉਸ ਦੀ ਸਕੀ ਭੈਣ ਦੀ ਮੰਗਣੀ ਹੀ ਹੁਣ ਉਸ ਪਟੀਸ਼ਨ ਕਰਤਾ ਦੇ ਨਾਲ ਹੋ ਗਈ ਹੈ।